ਚਾਹੀਦਾ ਨੌਜਵਾਨਾਂ। ਇਹ ਰੇਡਾਂ ਭਾਵੇਂ ਲੱਖ ਪੈਂਦੀਆਂ, ਪਰ ਗੱਲ ਗੱਲ ਜੱਫਿਆਂ ਦੇ ਮੁੱਕਣੀ ਹੈ। ਓਏ ਗੱਲ ਜੱਫਿਆਂ ਦੇ ਮੁੱਕਣੀ ਹੈ। ਅਗਲੀ ਰੇਡ ਫੇਰ ਪੈਂਦੀ ਹੈ ਦੱਸਿਆ।
ਲਓ ਸਾਹਮਣੇ ਕਹਿੰਦੇ ਸਿੱਖ ਸਰਦਾਰ ਗੱਭਰੂ ਕਬੱਡੀ ਪਾਉਣ ਲਈ ਜਿਹੜਾ ਤਿਆਰ ਬਰ ਤਿਆਰ ਹੈ ਕਿ ਕੋਈ ਇੱਕ ਵਾਰੇ, ਕੋਈ ਦੋ ਵਾਰੇ, ਦਸਮ ਪਿਤਾ ਨੇ ਸੱਤ ਵਾਰੇ, ਸੱਤ ਵਾਰ ਕੇ ਕਹਿੰਦਾ ਉਹ ਭਾਣਾ ਮਿੱਠਾ ਲਾਗੇ ਤੇਰਾ।
ਇਹ ਸਰਬੰਸਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ? ਪਰ ਮੈਨੂੰ ਲੱਗਦਾ ਭਾਜੀ ਬਰਾਬਰ ਦੀ। ਆਹ ਲੋਕਾਂ ਨੇ ਤਾੜੀਆਂ ਆਪ ਮੁਹਾਰੇ ਮਾਰੀਆਂ। ਉਹ ਕਹਿੰਦੇ ਲੋਕਾਂ ਨੇ ਤਾੜੀਆਂ ਆਪ ਮੁਹਾਰੇ ਮਾਰੀਆਂ। ਉਹ ਕਹਿੰਦੇ ਮੇਲਾ ਕਹਿੰਦੇ FATEHGARH_SAHIB ਦੀ ਉਹ ਧਰਤੀ ਤੇ ਖੇਡਿਆ ਜਾ ਰਿਹਾ ਮੇਰੇ ਮਿੱਤਰੋ। ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਪੋਰਟਸ ਕਲੱਬ FATEHGARH_SAHIB ਵੱਲੋਂ ਕਹਿੰਦੇ ਪਹਿਲਾ ਕਬੱਡੀ ਕੱਪ ਤੇ ਪਹਿਲੀ ਦੇ ਵਿੱਚ ਚਰਚਾ ਦੇ ਵਿੱਚ ਹੈ। ਲੈ ਵੀ ਪਾਲਿਆ ਉਹ ਕਰਕੇ ਉਹ ਦੇਖ ਦੋ ਹੱਥ ਕਰਕੇ ਪਰ ਨੰਬਰ ਜਿਹੜਾ ਜੁੜ ਚੁੱਕਾ ਮੇਰੇ ਮਿੱਤਰੋ ਸਾਊਂਡ ਵਾਲੇ ਵੀਰ ਸੰਪਰਕ।
ਲਓ ਸਾਹਮਣੇ ਕਹਿੰਦੇ ਗੱਭਰੂ ਇਸ ਵੇਲੇ ਕਬੱਡੀ ਪਾਉਣ ਲਈ ਜਿਹੜਾ ਫੇਰ ਤਿਆਰ ਬਰ ਤਿਆਰ ਹੈ। ਦੂਜੇ ਪਾਸੇ ਮੁੰਡੇ ਕਹਿੰਦੇ ਬੱਛੋ ਵਾਲੇ ਵਾਲੇ ਨੇ, ਬੱਛੋ ਵਾਲੇ ਵਾਲੇ ਚਾਰ, ਚਾਰਾਂ ਵਿੱਚੋਂ ਕੌਣ ਕਰੂ ਕਮਾਲ? ਲਓ ਕੰਨੀ ਵਾਲਾ ਕਰਦਾ ਟਰਾਈ, ਇਹ ਸਾਨੂੰ ਧੱਕਿਆਂ ਦੀ ਹਿੱਕੀ ਤੇ ਬੱਲਿਆ, ਧੱਕੇ ਨਾਲ ਆਉਂਦਾ ਜਿਹਦਾ ਫਾਦ ਲਿਖਣਾ। ਮੁੰਡੇ ਨੇ ਕਹਿੰਦੇ ਧੱਕਾ ਮਾਰ ਕੇ ਬਾਹਰ ਕੱਢਿਆ। ਲੈ ਵੀ ਖਾਨਪੁਰ ਵਾਲਿਆ, ਲਵੀ ਆ ਗਿਆ ਬੱਛੋ ਵਾਲਿਆ ਕਬੱਡੀ ਪਾਉਣ ਲਈ। ਲਓ ਲਵੀ ਜਿਹੜਾ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ। ਦੂਜੇ ਪਾਸੇ ਕਹਿੰਦੇ ਭਾਸੋ ਵਾਲੇ ਚਾਰ ਨੇ, ਭਾਸੋ ਦੇ ਬੀਜੇ ਦਾ ਨਾਮ ਵੱਡਾ। ਲਓ ਪੈਂਦੀ ਕਬੱਡੀ, ਕੰਨੀ ਵਾਲਾ ਕਰਦਾ ਟਰਾਈ, ਪਰ ਬੱਛੋ ਵਾਲੀਆਂ ਲਵੀ ਕਹਿੰਦੇ ਇੱਕ ਚੋਟੀ ਦਾ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਹੈਲੋ ਹੈਲੋ, ਇਸ ਮੈਚ ਤੋਂ ਬਾਅਦ ਸੈਕਿੰਡ ਰਾਊਂਡ ਦਾ ਇੱਕ ਮੈਚ ਹੈ। ਇਹਨਾਂ ਟਾਈਆਂ ਤੇ ਤਾਂ ਮੈਚ ਕੋਈ ਕਰਾਇਆ ਨਹੀਂ ਹੈ, ਤੁਹਾਨੂੰ ਇਹ ਵਹਿਮ ਹੈ।
ਲਓ ਸਾਹਮਣੇ ਪੈਂਦੀ ਕਬੱਡੀ। ਲਓ ਬੱਛੋ ਵਾਲੀਆਂ ਕਹਿੰਦੇ ਸਰਪੰਚ ਕਬੱਡੀ ਪਾਉਣ ਲਈ ਇਸ ਵੇਲੇ ਕਹਿੰਦੇ ਤਿਆਰ ਬਰ ਤਿਆਰ। ਦੂਜੇ ਪਾਸੇ ਕਹਿੰਦੇ ਭਾਸੋ ਵਾਲੇ ਚਾਰ ਕਿ ਪੀਲੇ ਪੈਕਟ ਦੁੱਧ ਦੇ ਪੀ ਕੇ ਕੌਡੀ ਨਹੀਂ ਉਹ ਖੇਡ ਹੁੰਦੀ, ਪੈਰ ਲੈਣ ਤੇ ਆ ਜਾਂਦੇ ਨੇ ਜਦ ਗੱਭਰੂ ਦੀ ਰੇਡ ਹੁੰਦੀ ਕਿ ਵਿੱਚ ਪੜਾਂ ਦੇ ਪੇੜ ਪਟਾਕੇ ਕੰਨ ਗੂੰਜਦੇ ਲਫੜਿਆਂ ਦਾ ਓਏ ਕੈਰਮ ਬੋਰਡ ਖੇਡਦੇ ਯੰਗੇ।
ਇਹ ਮਰਦ ਖੇਡਦੇ ਖਤਰਿਆਂ ਨਾਲ, ਕੈਰਮ ਬੋਰਡ ਖੇਡਦੇ ਰਹਿੰਦੇ, ਮਰਦ ਖੇਡਦਾ ਖਤਰਿਆਂ ਨਾਲ। ਅਗਲਾ ਮੈਚ ਗੁਰਮਤਿ ਸਲਾਣਾ। ਇਹ ਟੀਮਾਂ ਜਿਹੜੀਆਂ ਗਰਾਊਂਡ ਦੇ ਲਾਗੇ ਆ ਜਾਣਗੀਆਂ ਜਾਲੀ ਦੇ ਨਾਲ। ਪੈਂਦੀ ਕਬੱਡੀ ਮੇਰੇ ਮਿੱਤਰੋ, ਇਸ ਵੇਲੇ ਗੱਭਰੂ ਕਹਿੰਦੇ ਤਿਆਰ ਹੈ। ਉਹ ਦੂਜੇ ਪਾਸੇ ਨੌਜਵਾਨ ਨੇ ਪੱਟੀ ਖੋਜਾ। ਆਹ ਦੇਖੋ ਜੱਫਾ ਲਾਉਂਦੇ ਜਦੋਂ ਜਦ ਯਾਰੀ। ਇਸ ਵੇਲੇ ਨੰਬਰ ਲਾਓ ਸਾਹਮਣੇ ਮੇਰੇ ਮਿੱਤਰੋ, ਨੰਬਰ ਕਹਿੰਦੇ ਇਸ ਵੇਲੇ ਧਾਵੀ ਨੇ ਇਸੇ ਜੇ ਚਾਹ ਜੁੜਿਆ। ਅਗਲੀ ਕਬੱਡੀ ਪਾਉਣ ਲਈ ਇਸ ਵੇਲੇ ਗੱਭਰੂ ਕਹਿੰਦੇ ਤਿਆਰ ਬਰ ਤਿਆਰ ਹੈ ਕਿ ਬਾਕੀਆਂ ਦੇ ਸਦਾ ਇਤਿਹਾਸ ਬਣਦੇ।
ਓਏ ਥੱਲੇ ਬੰਦੇ ਨਤੀਜੇ ਆਉਂਦੇ ਨਹੀਂ ਹੁੰਦੇ।
ਵੈਰੀ ਲਲਕਾਰ ਕੇ ਮੈਦਾਨ ਛੱਡਣਾ
ਤੇ ਏਦਾਂ ਦੇ ਸਵਾਦ ਕਾਕਾ
ਆਉਂਦੇ ਨਹੀਂ ਹੁੰਦੇ, ਉਹ ਏਦਾਂ ਦੇ ਸਵਾਦ ਆਉਂਦੇ ਨਹੀਂ ਹੁੰਦੇ। ਪਰ ਇਧਰਲੇ ਪਾਸੇ ਆਹ ਸਾਡਾ ਹੱਕ ਇੱਥੇ ਰੱਖ, ਆਹ ਨੰਬਰ ਜਿਹੜਾ ਇਸ ਵੇਲੇ।